ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ, ਆਪਣੇ ਭੈਣ ਭਰਾਵਾਂ ਦਾ, ਸੱਜਣਾਂ ਮਿੱਤਰਾਂ ਦਾ ਬਹੁਤ ਸਾਰਾ ਮਾਣ ਕਰਦੇ ਆਂ ਜੀ, ਬਹੁਤ ਸਾਰਾ ਸਵਾਗਤ ਕਰਦੇ ਆਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੀਆਂ ਵੀਡੀਓ ਵੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਸਾਡੇ ਬੋਲੇ ਹੋਏ ਗੀਤ ਤੇ ਬਣਾਈਆਂ ਹੋਈਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਹੀ ਸਾਡਾ ਹੌਸਲਾ ਵਧਾਉਂਦੇ ਆ। ਫੇਰ ਅਸੀਂ ਅੱਗੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਆਂ ਜੀ। ਤੇ ਸੁਣੋ ਹੁਣ, ਅਜ ਅਸੀਂ ਇੱਕ ਗੀਤ ਸੁਣਾਉਣ ਲੱਗੇ ਆਂ। ਇਹ ਵੇਖੋ ਕਿ ਕਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ, ਕਿਸ ਦੀ ਉਡੀਕ ਕੀਤੀ ਜਾ ਰਹੀ ਆ। ਤੇ ਉਹ ਜਿਹੜਾ ਸ਼ਖਸ ਆ ਆਉਣ ਵਾਲਾ, ਉਹ ਵੇਖੋ ਕਿ ਆ ਕੇ ਕੀ ਧਮਾਲ ਪਾਉਂਦਾ ਵਾ ਤੇ ਕੀ ਰੰਗ ਲਾਉਂਦਾ ਵਾ। ਇਹ ਵੀਡੀਓ ਵੇਖ ਕੇ ਤੇ ਗੀਤ ਸੁਣ ਕੇ ਤੇ ਸਾਨੂੰ ਜ਼ਰੂਰ ਦੱਸਣਾ ਜੀ ਇਸ ਦੇ ਬਾਰੇ। ਸੁਣੋ ਹੁਣ ਇਹ ਗੀਤ। ਮੈਂ
ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ।
ਬੂਹਾ
ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਮਨ ਪਕਾਵਾਂ ਖੱਟਾ। ਅੱਧੀ ਰਾਤੀਂ ਰੂੜਾ ਆਇਆ, ਪੈ ਗਿਆ ਰੌਲਾ ਰੱਪਾ। ਰੌਲੇ ਦੀਆਂ, ਰੌਲੇ ਦੀਆਂ, ਰੌਲੇ ਦੀਆਂ ਧੁੰਮਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਰੌਲੇ ਦੀਆਂ, ਰੌਲੇ ਦੀਆਂ, ਰੌਲੇ ਦੀਆਂ ਧੁੰਮਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ।
ਮੈਂ ਮੁੜ ਮੁੜ,
ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਤਿੱਤਰ। ਅੱਧੀ ਰਾਤੀਂ ਰੂੜਾ ਆਇਆ, ਖੜਕਣ ਲੱਗੇ ਛਿੱਤਰ। ਛਿੱਤਰਾਂ ਦੀਆਂ, ਛਿੱਤਰਾਂ ਦੀਆਂ, ਛਿੱਤਰਾਂ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਛਿੱਤਰਾਂ ਦੀਆਂ, ਛਿੱਤਰਾਂ ਦੀਆਂ, ਛਿੱਤਰਾਂ ਦੀਆਂ ਮਾਰਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ।
ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ।
ਮੈਂ
ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ।
ਮੈਂ ਮੁੜ ਮੁੜ,
ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਅੱਧੀ ਰਾਤੀਂ ਰੂੜਾ ਆਇਆ, ਖੜਕਣ ਲੱਗੇ ਡੰਡੇ। ਡੰਡਿਆਂ ਦੀਆਂ, ਡੰਡਿਆਂ ਦੀਆਂ, ਡੰਡਿਆਂ ਦੀਆਂ ਪੀੜਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਡੰਡਿਆਂ ਦੀਆਂ, ਡੰਡਿਆਂ ਦੀਆਂ, ਡੰਡਿਆਂ ਦੀਆਂ ਪੀੜਾਂ ਬੁਰੀਆਂ ਬੁਰੀਆਂ ਵੇ ਰੂੜੇ ਚੌਧਰੀ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਲਾਟੂ ਜਗਦਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਬੂਹਾ ਖੁੱਲ੍ਹਾ ਰੱਖਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ। ਮੈਂ ਮੁੜ ਮੁੜ, ਮੈਂ ਮੁੜ ਮੁੜ, ਮੈਂ ਮੁੜ ਮੁੜ ਬੂਹਾ ਤੱਕਾਂ, ਰੂੜੇ ਨੇ ਆਉਣਾ ਰਾਤ ਨੂੰ।
ਰੂੜੇ
ਨੇ ਆਉਣਾ ਰਾਤ ਨੂੰ।